ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਮੁਬਾਰਕ ਸਥਾਨ ਗੁਰੂ ਕੇ ਮਹਿਲ। ਇਸ ਸਥਾਨ ਤੋਂ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਗੰਗਾ ਜੀ ਜਿਹੜੇ ਸਨ, ਉਹ ਨੰਗੇ ਪੈਰੀਂ, ਤੁਸੀਂ ਸਭ ਜਾਣਦੇ ਹੋ, ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਗਏ ਸਨ, ਜਿੱਥੋਂ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ ਸਨ। ਤੇ ਸਿੱਖ ਇਤਿਹਾਸ ਦੇ ਮੁਤਾਬਕ ਜਦੋਂ ਇਤਿਹਾਸ ਦੇ ਜੋ ਆਪਾਂ ਹਿਸਟਰੀ ਫੋਲਦੇ ਵਿੱਚ ਬਹੁਤ ਸਾਰੇ ਸਾਨੂੰ ਗੱਲਾਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ, ਲੇਕਿਨ ਆਪਾਂ ਅੱਜ ਇੰਨੀ ਗੱਲ ਕਰਾਂਗੇ ਕਿ ਇਸ ਮੁਬਾਰਕ ਸਥਾਨ ਤੋਂ ਉੱਤੋਂ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਝਬਾਲ ਜਿਹੜੇ ਹੀ ਸਤਿਕਾਰਯੋਗ ਮਾਤਾ ਗੰਗਾ ਜੀ ਮਿੱਸੀਆਂ ਰੋਟੀਆਂ, ਅਚਾਰ ਅਤੇ ਨਾਲ ਪਿਆਜ਼ ਲੈ ਕੇ ਗਏ ਸਨ, ਨਾਲ ਲੱਸੀ ਖੜੀ ਸੀ ਇਸ ਸਥਾਨ ਤੋਂ। ਤੇ ਤੇ ਗੁਰੂ ਸਾਹਿਬ ਜੀ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚੇ ਸਨ, ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਪਿਆਜ਼ ਨੂੰ, ਗੰਢੇ ਨੂੰ ਭੰਨ ਕੇ ਇਹ ਕਿਹਾ ਸੀ ਕਿ ਇੰਜ ਹੀ ਉਹ ਅਤਿਆਚਾਰੀ ਲੋਕਾਂ ਦੇ ਸਿਰ ਜਿਹੜੇ ਉਹ ਵੱਢਣਗੇ ਤੇ ਇੱਕ ਸੂਰਬੀਰ ਯੋਧਾ ਪੈਦਾ ਹੋਵੇਗਾ। ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਾ ਪ੍ਰਕਾਸ਼ ਹੀ ਤੇ ਤੁਹਾਨੂੰ ਪਤਾ ਹੀ ਹੈ, ਗੁਰੂ ਕੀ ਵਡਾਲੀ ਦੇ ਮੁਬਾਰਕ ਸਥਾਨ ਤੇ ਫਿਰ ਉਹਨਾਂ ਦਾ ਪ੍ਰਕਾਸ਼ ਹੋਇਆ ਸੀ। ਅੱਜ ਇਸ ਸਥਾਨ ਤੇ ਕਿੰਨੀਆਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਆਓ ਆਪਾਂ ਵੀ ਅੰਦਰ ਚੱਲਦੇ ਹਾਂ ਦਰਸ਼ਨ ਕਰਨ ਉਸ ਮੁਬਾਰਕ ਪਵਿੱਤਰ ਸਥਾਨ ਤੇ, ਜਿੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ। ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਗੁਰੂ ਕੇ ਮਹਿਲ ਵਿਖੇ ਦਰਸ਼ਨ ਕਰਨ ਆਏ ਹਾਂ। ਇਹ ਸਥਾਨ ਸੱਚਖੰਡ ਦਰਬਾਰ ਸਾਹਿਬ ਤੋਂ ਕੁਝ ਕੁ ਹੀ ਦੂਰੀ ਤੇ ਹੈ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka.